ਅੱਜ ਦੇ ਕਲਯੁਗੀ ਦੌਰ ਵਿੱਚ ਲੋਕ ਧੀਆਂ ਜੰਮਣ ਤੋਂ ਗੁਰੇਜ਼ ਕਰਦੇ ਹਨ, ਪਰ ਧੀਆਂ ਵੀ ਪੁੱਤਰਾਂ ਨਾਲੋਂ ਘੱਟ ਨਹੀਂ ਹਨ। ਜੇਕਰ ਗੱਲ ਕਰੀਏ ਪੰਜਾਬ ਸਕੂਲ ਐਜੂਕੇਸ਼ਨ ਬੋਰਡ ਦੇ ਨਤੀਜਿਆਂ ਦੀ, ਤਾਂ ਪਿੰਡ ਜੰਡਿਆਲਾ ਮੰਜ਼ਕੀ ਦੇ ਪੱਤੀ ਧੁਨੀਕੇ ਦੇ ਰਹਿਣ ਵਾਲੇ ਪਵਿੱਤਰ ਸਿੰਘ ਜੋਹਲ ਦੀ ਧੀ ਅਰਸ਼ਜੋਤ ਕੌਰ ਅੱਠਵੀਂ ਦੇ ਨਤੀਜਿਆਂ ਵਿੱਚ ਚੁਰਾਨਵੇਂ ਪਰਸੈਂਟ ਅੰਕ ਹਾਸਲ ਕਰ ਮਾਪਿਆਂ, ਪਿੰਡ ਅਤੇ ਸਕੂਲ ਦਾ ਨਾਂ ਰੌਸ਼ਨ ਕੀਤਾ ਹੈ। ਜ਼ਿਕਰਯੋਗ ਹੈ ਕਿ ਬੀਤੇ ਦਿਨੀਂ ਆਏ ਪੰਜਾਬ ਸਕੂਲ ਐਜੂਕੇਸ਼ਨ ਬੋਰਡ ਦੇ ਅੱਠਵੀਂ ਕਲਾਸ ਦੇ ਨਤੀਜਿਆਂ ਵਿੱਚ ਨਿਊ ਮਾਡਲ ਪਬਲਿਕ ਹਾਈ ਸਕੂਲ ਜੰਡਿਆਲੇ ਸਮਰਾਏ ਦੇ ਬੱਚਿਆਂ ਨੇ ਮੱਲਾਂ ਮਾਰੀਆਂ ਹਨ, ਜਿਸ ਵਿੱਚ ਕ੍ਰਿਸ਼ਨਾ ਪੁੱਤਰ ਸੁਧੀਰ ਕੁਮਾਰ ਨੇ ਅਠਾਨਵੇਂ ਪੁਆਇੰਟ ਤੇਤੀ ਪਰਸੈਂਟ ਅੰਕਾਂ ਨਾਲ ਜ਼ਿਲ੍ਹੇ ਜਲੰਧਰ ਦਾ ਨਾਂ ਰੌਸ਼ਨ ਕੀਤਾ ਹੈ। ਉੱਥੇ ਹੀ ਜੰਡਿਆਲਾ ਮੰਜ਼ਕੀ ਦੇ ਪੱਤੀ ਧੁਨੀਕੇ ਦੇ ਨਿਵਾਸੀ ਪਵਿੱਤਰ ਸਿੰਘ ਜੋਹਲ ਦੀ ਧੀ ਅਰਸ਼ਜੋਤ ਕੌਰ ਨੇ ਵੀ ਚੁਰਾਨਵੇਂ ਪਰਸੈਂਟ ਅੰਕ ਹਾਸਲ ਕੀਤੇ ਹਨ। ਇਸ ਤੋਂ ਇਲਾਵਾ ਬਾਕੀ ਬੱਚਿਆਂ ਨੇ ਵੀ ਅੱਸੀ ਪਰਸੈਂਟ ਨੰਬਰ ਹਾਸਲ ਕੀਤੇ ਹਨ। ਇਸ ਮੌਕੇ ਤੇ ਅਰਸ਼ਜੋਤ ਕੌਰ ਅਤੇ ਕ੍ਰਿਸ਼ਨਾ ਨੇ ਸਕੂਲ ਪ੍ਰਿੰਸੀਪਲ, ਸਕੂਲ ਸਟਾਫ ਅਤੇ ਮਾਪਿਆਂ ਦਾ ਧੰਨਵਾਦ ਕੀਤਾ, ਜਿਨ੍ਹਾਂ ਦੇ ਸਹਿਯੋਗ ਨਾਲ ਉਹਨਾਂ ਨੇ ਅੱਠਵੀਂ ਕਲਾਸ ਵਿੱਚੋਂ ਮੱਲਾਂ ਮਾਰੀਆਂ ਹਨ।
ਮੇਰਾ ਨਾਮ ਅਰਸ਼ਜੋਤ ਕੌਰ ਆ। ਮੈਂ ਨਿਊ ਮਾਡਲ ਪਬਲਿਕ ਹਾਈ ਸਕੂਲ ਸਮਰਾਏ ਵਿੱਚ ਪੜ੍ਹਦੀ ਹਾਂ। ਮੇਰੇ ਏਟਥ ਕਲਾਸ ਦੇ ਰਿਜ਼ਲਟ ਵਿੱਚੋਂ ninety four point eighty three percentage ਆਈ ਆ। ਮੇਰੇ ਪ੍ਰਿੰਸੀਪਲ ਮੈਮ, ਟੀਚਰਸ ਅਤੇ ਮੇਰੇ ਪੇਰੈਂਟਸ ਦਾ ਬਹੁਤ ਸਹਿਯੋਗ ਰਿਹਾ ਇਸ ਵਿੱਚ।
ਕੀ ਬਣਨਾ ਚਾਹੁੰਦੇ ਹੋ ਵੱਡੇ ਹੋ ਕੇ ਤੁਸੀਂ?
ਮੈਂ ਵੱਡੇ ਹੋ ਕੇ ਟੀਚਰ ਬਣਨਾ ਚਾਹੁੰਦੀ ਹਾਂ।
Good morning, everyone. My name is Krishna. I am from New Model Public High School, Samrai. Yesterday, I got my result of eighth class. I secured the merit list of my state. I give this uh, I give this to my principal, teachers, and who helped me. I am overjoyed when I had my result. Thanks a lot.
ਇਸ ਮੌਕੇ ਤੇ ਸਕੂਲ ਪ੍ਰਿੰਸੀਪਲ, ਸਟਾਫ ਅਤੇ ਜਸਵੀਰ ਸਿੰਘ ਸੰਧੂ ਨੇ ਅੱਠਵੀਂ ਕਲਾਸ ਵਿੱਚ ਵਧੀਆ ਨੰਬਰ ਲੈ ਕੇ ਮੱਲਾਂ ਮਾਰਨ ਵਾਲੇ ਬੱਚਿਆਂ ਤੇ ਉਹਨਾਂ ਦੇ ਮਾਪਿਆਂ ਨੂੰ ਵਧਾਈਆਂ ਦਿੱਤੀਆਂ। ਉੱਥੇ ਹੀ ਉਹਨਾਂ ਕਿਹਾ ਕਿ ਅਸੀਂ ਆਸ ਕਰਦੇ ਹਾਂ ਕਿ ਬੱਚੇ ਆਉਣ ਵਾਲੀਆਂ ਦਸਵੀਂ ਅਤੇ ਬਾਰ੍ਹਵੀਂ ਦੀਆਂ ਜਮਾਤਾਂ ਵਿੱਚ ਵੀ ਇਸੇ ਤਰ੍ਹਾਂ ਮੱਲਾਂ ਮਾਰਦੇ ਹੋਏ ਸਕੂਲ, ਮਾਪਿਆਂ ਅਤੇ ਜ਼ਿਲ੍ਹੇ ਦਾ ਨਾਮ ਪੂਰੇ ਪੰਜਾਬ ਵਿੱਚ ਰੌਸ਼ਨ ਕਰਨਗੇ।
ਬੜੀ ਮਾਣ ਦੀ ਗੱਲ ਹੈ ਜੀ ਸਾਡੇ ਲਈ ਇਹ ਵੀ ਸਾਡੇ ਸਕੂਲ ਦੇ ਬੱਚੇ ਏਟਥ ਕਲਾਸ ਦਾ ਰਿਜ਼ਲਟ ਕੱਲ੍ਹ ਆਇਆ, ਉਹਦੇ ਵਿੱਚ ਸਾਡੇ ਬੱਚੇ ਮੈਰਿਟ ਵਿੱਚ ਆਏ ਆ। ਸਕੂਲ ਲਈ ਬੜੀ ਮਾਣ ਦੀ ਗੱਲ ਆ, ਇਲਾਕੇ ਦੇ ਲਈ ਬੜੀ ਮਾਣ ਦੀ ਗੱਲ ਆ। ਔਰ ਉਹਦੇ ਵਿੱਚ ਜਿਹੜਾ ਕ੍ਰਿਸ਼ਨਾ ਸੇ ਸਨ ਆਫ ਸੁਧੀਰ ਕੁਮਾਰ, ਉਹਨੇ ਅਠਾਨਵੇਂ ਪੁਆਇੰਟ ਤਿੰਨ ਪਰਸੈਂਟ ਮਾਰਕਸ ਲਏ। ਦੂਸਰੇ ਨੰਬਰ 'ਤੇ ਅਰਸ਼ਜੋਤ ਆ, ਉਹਦੇ ਬਹੁਤ ਵਧੀਆ ਮਾਰਕਸ ਆਏ ਆ। ਇਲਾਕੇ ਵਿੱਚ ਨਾਮ ਰੋਸ਼ਨ ਹੋਇਆ, ਸਕੂਲ ਦਾ ਨਾਮ ਰੋਸ਼ਨ ਕੀਤਾ। ਇਹਦਾ ਸਿਹਰਾ ਸਾਰਾ ਸਾਡੇ ਸਟਾਫ ਨੂੰ ਔਰ ਉਹਨਾਂ ਦੇ ਪੇਰੈਂਟਸ ਨੂੰ ਜਾਂਦਾ, ਜਿਨ੍ਹਾਂ ਦੇ ਸਹਿਯੋਗ ਦੇ ਨਾਲ ਇਹ ਸਾਰਾ ਕੁਝ ਬੱਚਿਆਂ ਨੇ ਲਿਆ। ਰਿਜ਼ਲਟ ਅੱਗੇ ਵੀ ਸਕੂਲ ਦੇ ਵਧੀਆ ਆਉਂਦੇ, ਪਰ ਇਸ ਵਾਰ ਸਾਡਾ ਰਿਜ਼ਲਟ ਬਹੁਤ ਵਧੀਆ ਆਇਆ, ਜਿਹਦੇ ਨਾਲ ਸਾਨੂੰ ਬੜੀ ਖੁਸ਼ੀ ਹੋਈ ਆ। ਇਹ ਸਾਡੇ ਹੀਰੇ ਆ ਔਰ ਸਾਨੂੰ ਇਹਨਾਂ ਤੋਂ ਬਹੁਤ ਅਸੀਂ ਇਹਨਾਂ ਤੋਂ ਉਮੀਦ ਰੱਖੀ ਆ ਵੀ ਟੈਂਥ ਕਲਾਸ ਦੇ ਵਿੱਚ ਵੀ ਇਹ ਬੱਚੇ ਸਾਡੇ ਮੈਰਿਟ ਵਿੱਚ ਆਉਣਗੇ ਤੇ ਆਪਣੇ ਸਕੂਲ ਦਾ ਨਾਮ ਰੋਸ਼ਨ ਕਰਨਗੇ ਔਰ ਆਪਣੇ ਮਾਂ-ਬਾਪ ਦਾ ਨਾਮ ਰੋਸ਼ਨ ਕਰਨਗੇ।
ਮੈਂ ਜਸਵੀਰ ਸਿੰਘ ਸੰਧੂ, ਪ੍ਰਧਾਨ ਸਾਹਿਤ ਤੇ ਸੱਭਿਆਚਾਰਕ ਮੰਚ ਜਮਸ਼ੇਰ, ਰੁੱਖ ਕੁੱਖ ਤੇ ਕਿਤਾਬਾਂ ਮਿਸ਼ਨ ਦਾ ਸਕੱਤਰ, ਅੱਜ ਦਿਲ ਦੀਆਂ ਗਹਿਰਾਈਆਂ ਵਿੱਚੋਂ ਮੈਡਮ ਪ੍ਰਿੰਸੀਪਲ ਸਨੇਹਲਤਾ ਜੀ ਭਨੋਟ, ਇਹਨਾਂ ਨੂੰ, ਪੂਰੇ ਸਟਾਫ ਨੂੰ, ਇਹਨਾਂ ਦੇ ਦੋ ਬੱਚੇ ਜੋ ਅ, ਕ੍ਰਿਸ਼ਨਾ ਪੰਜ ਸੌ ਨੱਬੇ ਤੋਂ ਛੇ ਸੌ ਅੰਕ ਪ੍ਰਾਪਤ ਕਰਕੇ, ਭਾਵ ਅਠਾਨਵੇਂ ਪਰਸੈਂਟ ਤੇਤੀ ਪਰਸੈਂਟ ਅਠਾਨਵੇਂ ਪੁਆਇੰਟ ਤੇਤੀ ਪਰਸੈਂਟ ਅੰਕ ਲਿਆ ਕੇ ਪੂਰੀ ਮੈਰਿਟ ਵਿੱਚ ਆਣ ਕੇ ਇਹਨੇ ਪੂਰੇ ਜਲੰਧਰ ਜ਼ਿਲ੍ਹੇ ਦਾ ਪੰਜਾਬ ਵਿੱਚ ਨਾਮ ਰੁਸ਼ਨਾਇਆ ਹੈ। ਇਸ ਤਰ੍ਹਾਂ ਇਹਨਾਂ ਦੀ ਬੇਟੀ ਅਰਸ਼ਜੋਤ ਨੇ ਜਿਹੜੇ ਚੁਰਾਨਵੇਂ ਪੁਆਇੰਟ ਤਿਰਾਸੀ ਪਰਸੈਂਟ ਮਾਰਕਸ ਲੈ ਕੇ ਇਸ ਸਕੂਲ ਦਾ ਨਾਮ ਰੋਸ਼ਨ ਕੀਤਾ ਹੈ। ਮੈਂ ਬਹੁਤ ਬਹੁਤ ਆਪਣੀ ਸਾਹਿਤਕ ਮੰਚ ਵੱਲੋਂ, ਆਪਣੇ ਅਲੱਗ-ਅਲੱਗ ਸਕੂਲਾਂ ਦੇ ਪ੍ਰਿੰਸੀਪਲ ਸਾਹਿਬਾਨ ਵੱਲੋਂ ਬੇਟੀ ਨੂੰ ਤੇ ਬੇਟੇ ਨੂੰ, ਦੋਵਾਂ ਨੂੰ ਮੈਰਿਟ ਵਿੱਚ ਆਉਣ ਤੇ ਮੁਬਾਰਕਬਾਦ ਦਿੰਦਾ ਹਾਂ। ਨਾਲ ਹੀ ਮੈਂ ਇਸ ਸਕੂਲ ਦੇ ਪ੍ਰਿੰਸੀਪਲ ਮੈਡਮ ਦਾ ਤਹਿ ਦਿਲੋਂ ਰਿਣੀ ਵੀ ਹਾਂ, ਕਿਉਂਕਿ ਇਸ ਸਕੂਲ ਦੇ ਵਿੱਚ ਬਹੁਤ ਸਾਰੇ ਆਰਮੀ ਅਫਸਰ ਜਿਹੜੇ ਕਿ ਬ੍ਰਿਗੇਡੀਅਰ ਰੈਂਕ ਤੱਕ, ਕਰਨਲ ਜਨਰਲ ਦੇ ਰੈਂਕ ਤੱਕ, ਐਸਡੀਐਮ ਬਣੇ ਹਨ, ਅਫਸਰ ਬਣੇ ਹਨ ਔਰ ਬਹੁਤ ਵੱਡੇ ਹਾਈਐਸਟ ਰੈਂਕ ਤੇ ਗਏ ਹਨ। ਇਸ ਸਕੂਲ ਨੇ ਬਹੁਤ ਵੱਡੇ ਗੁਲਾਬ ਦੇ ਫੁੱਲ ਪੈਦਾ ਕੀਤੇ ਹਨ ਤੇ ਮੈਂ ਉਸ ਟਹਿਕਦੇ ਮਹਿਕਦੇ ਜਿਹੜਾ ਐਜੂਕੇਸ਼ਨ ਦਾ ਬਾਗ ਹੈ, ਉਸ ਬਾਗ ਦੇ ਮਾਲੀ ਮੈਡਮ ਪ੍ਰਿੰਸੀਪਲ ਮੈਡਮ ਸਨੇਹਲਤਾ ਭਨੋਟ ਜੀ, ਪੂਰੇ ਸਟਾਫ ਨੂੰ, ਪੂਰੀ ਮੈਨੇਜਮੈਂਟ ਕਮੇਟੀ ਨੂੰ, ਖਾਸ ਕਰਕੇ ਉਹਨਾਂ ਦੇ ਬੇਟੇ ਭਨੋਟ ਸਾਹਿਬ ਡੈਂਟਲ ਡਾਕਟਰ, ਉਹਨਾਂ ਦੀ ਨੂੰਹ ਰਾਣੀ ਮੈਡਮ ਭਵੀ ਸ਼ਰਮਾ ਜੀ, ਜਿਨ੍ਹਾਂ ਨੇ ਵੀ ਆਪਣੇ ਮਾਂ-ਬਾਪ ਦੇ ਕਦਮਾਂ ਤੇ ਚੱਲਦਿਆਂ ਹੋਇਆਂ ਸਮਾਜ ਸੇਵਾ ਦਾ ਬੀੜਾ ਉਠਾਇਆ ਹੈ। ਮੈਂ ਹੋਪ ਕਰਦਾ ਮੈਰਿਟ ਵਿੱਚ ਆਉਣ ਵਾਲੇ ਬੱਚਿਆਂ ਨੂੰ, ਸਕੂਲ ਦਾ ਨਾਮ ਰੁਸ਼ਨਾਉਣ ਵਾਲੇ ਬੱਚਿਆਂ ਨੂੰ ਕਿ ਇਹ ਵੀ ਸਮਾਜ ਸੇਵਾ ਦੇ ਖੇਤਰ ਵਿੱਚ ਅੱਗੇ ਆ ਕੇ ਆਪਣੇ ਪੰਜਾਬ 'ਚ ਦਾ ਨਾਮ, ਜਦੋਂ ਦਸਵੀਂ ਬਾਰ੍ਹਵੀਂ 'ਚ ਹੋਣਗੇ, ਇਹ ਪੰਜਾਬ ਟੌਪਰ ਬਣਨਗੇ। ਔਰ ਅਸੀਂ ਉਸ ਟਾਈਮ ਇਹਨਾਂ ਬੱਚਿਆਂ ਨੂੰ, ਇਹਨਾਂ ਦੋਵਾਂ ਬੱਚਿਆਂ ਨੂੰ ਮੈਂ ਅੱਜ ਇਹ ਵਿਸ਼ਵਾਸ ਦਿਵਾਉਣਾ, ਕਿਉਂਕਿ ਮੈਂ ਆਪਣੇ ਸਕੂਲਾਂ ਦੇ ਵਿੱਚ, ਗਵਰਨਮੈਂਟ ਸਕੂਲਾਂ ਵਿੱਚ ਇੱਕ ਤੋਂ ਤਿੰਨ ਲੱਖ ਤੱਕ ਪੰਜਾਬ ਮੈਰਿਟ ਵਿੱਚ ਆਉਣ ਵਾਲੇ ਬੱਚਿਆਂ ਨੂੰ, ਜਿਹੜਾ ਟੌਪਰ ਆਊਗਾ, ਉਹਨਾਂ ਦੇ ਨਾਮ, ਉਹਨਾਂ ਨੂੰ ਇਨਾਮ ਦੇਣ ਲਈ ਘੋਸ਼ਣਾ ਕੀਤੀ ਹੈ। ਪਿੱਛੇ ਵੀ ਸਾਡੀ ਲੜਕੀ ਜਿਹੜੀ ਆ, ਉਹਨੇ ਪੰਜਾਬ ਟੌਪਰ ਬਣੀ ਆ, ਉਹਨੂੰ ਅਸੀਂ ਸਵਾ ਲੱਖ ਰੁਪਈਆ ਇਕੱਠਾ ਕਰਕੇ ਦਿੱਤਾ ਸੀ। ਇਹਨਾਂ ਬੱਚੇ ਵੀ, ਅਗਰ ਇਹ ਵੀ ਬੱਚੇ ਕੱਲ੍ਹ ਨੂੰ ਦਸਵੀਂ ਜਾਂ ਬਾਰ੍ਹਵੀਂ ਚ ਪੰਜਾਬ ਟੌਪਰ ਆਉਣਗੇ, ਇਸ ਸਕੂਲ ਦੀਆਂ ਨੀਹਾਂ ਹੋਰ ਮਜ਼ਬੂਤ ਹੋਣਗੀਆਂ, ਪੱਕੀਆਂ ਹੋਣਗੀਆਂ। ਔਰ ਮੈਂ ਵਿਸ਼ਵਾਸ ਦਿਵਾਉਣਾ ਕਿ ਮੈਂ ਅਸੀਂ ਘੱਟੋ ਘੱਟ ਇੱਕ ਲੱਖ ਤੋਂ ਲੈ ਕੇ ਤਿੰਨ ਲੱਖ ਤੱਕ ਇਹਨਾਂ ਬੱਚਿਆਂ ਦੀ ਜਿਹੜੀ ਝੋਲੀ ਵਿੱਚ ਇਨਾਮ ਪ੍ਰਿੰਸੀਪਲ ਮੈਡਮ ਦੇ ਰਾਹੀਂ ਇਹਨਾਂ ਦੀ ਝੋਲੀ 'ਚ ਪਾਵਾਂਗੇ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਅੱਜ ਤੋਂ ਪੰਤਾਲੀ ਇਅਰਸ ਪਹਿਲਾਂ ਮੇਰੇ ਫਾਦਰ ਇਨ ਲਾਅ ਕੁਲਵਿੰਦਰ ਕੁਮਾਰ ਭਨੋਟ ਜੀ ਨੇ ਸਕੂਲ ਖੋਲ੍ਹਿਆ, ਇਸ ਏਮ ਦੇ ਨਾਲ ਕਿ ਹਰ ਘਰ ਦੇ ਵਿੱਚ ਬੱਚੇ ਐਜੂਕੇਸ਼ਨ ਦੀ ਇੰਪੋਰਟੈਂਸ ਨੂੰ ਜਾਣਨ, ਐਂਡ ਉਹਨਾਂ ਦੇ ਹੀ ਪ੍ਰਿੰਸੀਪਲਸ ਤੇ ਚੱਲਦੇ ਹੋਏ ਅੱਜ ਵੀ ਮੇਰੇ ਮਦਰ ਇਨ ਲਾਅ ਮਿਸਿਸ ਸਨੇਹਲਤਾ ਭਨੋਟ ਇਹਨਾਂ ਪ੍ਰਿੰਸੀਪਲਸ ਤੇ ਫੋਕਸ ਕਰ ਰਹੇ ਹੈ। ਜਿੱਥੇ ਕਿ ਅੱਜ ਬੱਚੇ ਸਕੂਲਸ ਵਿੱਚ ਜਾ ਕੇ ਸਿਰਫ ਖੇਡਾਂ ਵੱਲ ਧਿਆਨ ਦੇ ਰਹੇ ਆ, ਉੱਥੇ ਬੱਚੇ ਸਾਡੇ ਸਕੂਲ ਦੇ ਸਿਰਫ ਪੜ੍ਹਾਈ ਵੱਲ ਫੋਕਸ ਕਰ ਰਹੇ ਆ।
ਐਂਡ ਉਸ ਉਸੇ ਮਿਹਨਤ ਦਾ ਅੱਜ ਇਹ ਰਿਜ਼ਲਟ ਹੈ ਕਿ ਕ੍ਰਿਸ਼ਨਾ ਤੇ ਅਰਸ਼ਜੋਤ ਮੈਰਿਟ ਲਿਸਟ ਦੇ ਵਿੱਚ ਆਏ ਹੈ। ਇਹ ਦੋਨੋਂ ਹੀ ਬੱਚੇ ਸਾਰਾ ਸਾਲ ਹਰ ਤਰ੍ਹਾਂ ਦੇ ਪੜ੍ਹਾਈ ਦੇ ਵਿੱਚ ਅੱਗੇ ਰਹੇ ਹੈ। ਹਰ ਸਬਜੈਕਟ ਨੂੰ ਇਹਨਾਂ ਨੇ ਦਿਲ ਨਾਲ ਪੜ੍ਹਾਈ ਕੀਤੀ ਹੈ ਤੇ ਉਹਦੇ ਵਿੱਚ ਫੋਕਸ ਕੀਤਾ। ਸਾਡੇ ਰੂਲਸ, ਡਿਸਪਲਿਨ ਸਭ ਸਟ੍ਰਿਕਟ ਤੇ ਜ਼ਰੂਰ ਹੈ, ਪਰ ਸਾਡੇ ਬੱਚਿਆਂ ਨੇ ਉਹਨਾਂ ਦੀ ਪ੍ਰੋਪਰ ਫੋਲੋ ਕੀਤਾ ਉਹਨਾਂ ਸਾਰੇ ਰੂਲਸ ਨੂੰ। ਐਂਡ ਮੈਂ ਉਹਨਾਂ ਦੇ ਪੇਰੈਂਟਸ ਦਾ ਇਹ thank you ਕਰਾਂਗੀ ਕਿ ਉਹਨਾਂ ਨੇ ਸਾਡੇ ਸਕੂਲ ਤੇ ਟਰਸਟ ਕਰਕੇ ਉਹਨਾਂ ਨੂੰ ਸਾਡੇ ਕੋਲ ਭੇਜਿਆ ਤੇ ਅੱਜ ਉਹਨਾਂ ਦੇ ਪੇਰੈਂਟਸ ਦਾ ਹੀ ਇਹ ਇੱਕ ਰਿਜ਼ਲਟ ਹੈ ਉਹਨਾਂ ਦੀ ਮਿਹਨਤ ਦਾ ਕਿ ਉਹਨਾਂ ਦੇ ਬੱਚੇ ਇਸ ਪੋਜੀਸ਼ਨ ਤੱਕ ਪਹੁੰਚੇ। ਮੈਂ ਬੱਚਿਆਂ ਨੂੰ ਇੱਕ ਵਾਰੀ ਫਿਰ ਕੰਗ੍ਰੈਚੁਲੇਟ ਕਰੂੰਗੀ ਤੇ ਸਟਾਫ ਦੀ ਤੇ ਪ੍ਰਿੰਸੀਪਲ ਮੈਮ ਦੀ ਇੱਕ ਵਾਰੀ ਫਿਰ ਪ੍ਰਸ਼ੰਸਾ ਕਰੂੰਗੀ ਕਿ ਉਹਨਾਂ ਨੇ ਇੰਨੇ ਐਫਰਟਸ ਲਿੱਤੇ, ਐਕਸਟਰਾ ਕਲਾਸਿਸ ਲਿੱਤੀਆਂ ਕਿ ਬੱਚੇ ਅੱਜ ਇਸ ਮੰਜ਼ਿਲ ਤੱਕ ਪਹੁੰਚਣ।
ਇਸ ਮੌਕੇ ਤੇ ਬੱਚਿਆਂ ਦੇ ਮਾਪਿਆਂ ਨੇ ਵੀ ਸਕੂਲ ਪ੍ਰਿੰਸੀਪਲ ਅਤੇ ਸਕੂਲ ਸਟਾਫ ਦਾ ਧੰਨਵਾਦ ਕੀਤਾ, ਜਿਨ੍ਹਾਂ ਦੀ ਮਿਹਨਤ ਸਦਕਾ ਉਨ੍ਹਾਂ ਦੇ ਬੱਚਿਆਂ ਨੇ ਅੱਜ ਇੰਨੇ ਵਧੀਆ ਅੰਕ ਲੈ ਕੇ ਨਾਮ ਰੋਸ਼ਨ ਕੀਤਾ ਹੈ।
ਬਹੁਤ ਬਹੁਤ ਹੀ ਅਫਸੋਸ ਹੋ ਰਿਹਾ ਜੀ, ਸਾਡੇ ਬੱਚੀ ਆ ਜਿਹੜੀ ਸਰਕਾਰੀ ਸਕੂਲੇ ਪੜ੍ਹਦੀ ਆ ਅਤੇ ਇਹ ਬਹੁਤ ਵਧੀਆ ਨੰਬਰ ਲੈ ਕੇ ਪਾਸ ਹੋਈ ਆ।
ਹਾਂਜੀ।
ਅਸੀਂ ਆਸ ਰੱਖਦੇ ਹਾਂ ਕਿ ਅੱਗੇ ਤੋਂ ਵੀ ਹੋਰ ਵਧੀਆ ਪੜ੍ਹ ਕੇ ਅਤੇ ਆਪਣੇ ਇਲਾਕੇ ਦਾ ਨਾਂ ਰੋਸ਼ਨ ਕਰੇ, ਸਕੂਲ ਦਾ ਨਾਂ ਰੋਸ਼ਨ ਕਰੇ ਅਤੇ ਪ੍ਰਿੰਸੀਪਲ ਮੈਡਮ ਅਤੇ ਸਕੂਲ ਸਟਾਫ ਦਾ ਸਾਰਿਆਂ ਦਾ ਅਸੀਂ ਬਹੁਤ ਧੰਨਵਾਦੀ ਹਾਂ, ਜੋ ਬੱਚਿਆਂ ਨੇ ਮਿਹਨਤ ਕੀਤੀ ਆ, ਉਹਨਾਂ ਨੂੰ ਉਹਨਾਂ ਦਾ ਫਲ ਮਿਲਿਆ।
ਅੱਜ ਮੈਨੂੰ ਭਾਜੀ ਬਹੁਤ ਹੀ ਖੁਸ਼ੀ ਮਹਿਸੂਸ ਹੋ ਰਿਹਾ ਹੈ। ਮੇਰੇ ਬੇਟਾ ਵਧੀਆ ਨੰਬਰ ਨਾਲ ਪਾਸ ਕੀਤਾ। ਸਕੂਲ ਦਾ ਬਹੁਤ ਬਹੁਤ ਧੰਨਵਾਦ ਹੈ। ਇਸ ਟੀਚਰਾਂ ਦਾ, ਪ੍ਰਿੰਸੀਪਲਾਂ ਦਾ, ਸਾਰੇ ਦਾ ਬਹੁਤ ਧੰਨਵਾਦ ਹੈ ਜੀ, ਜਿੱਥੇ ਤੱਕ ਮੇਰੇ ਬੱਚੇ ਨੂੰ ਪਹੁੰਚਾਇਆ। ਮੈਂ ਬਹੁਤ ਖੁਸ਼ੀ ਹਾਂ।